ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਲਓ ਜੀ, ਅੱਜ ਠੰਡ ਤਾਂ ਬਹੁਤ ਆ, ਮੈਨੂੰ ਲੱਗਦਾ ਸਾਰੇ ਕਿਤੇ ਪੰਜਾਬ 'ਚ ਐਂ ਸੰਘਣੀ ਧੁੰਦ ਪੈ ਰਹੀ ਹੈ, ਹੈਂ। ਅਤੇ ਸਾਡੇ ਤਾਂ ਇੱਥੇ ਸੂਰਜ ਦੇਵਤਾ ਦਿਖਾਈ ਉਹ ਨਹੀਂ ਦਿੱਤਾ, 3-4 ਦਿਨ ਹੋ ਗਏ। ਅਤੇ ਲਓ, ਮੈਂ ਤਾਂ ਹਾਲੇ ਰਜਾਈ 'ਚ ਹੀ ਬੈਠੀ ਹਾਂ। ਅਤੇ ਲਓ, ਤੁਸੀਂ ਹੁਣ ਉਡੀਕਦੇ ਹੋਵੋਗੇ ਮੇਰੇ ਗੀਤ ਨੂੰ, ਅਤੇ ਗੀਤ ਵੀ ਤਿਆਰ ਹੈ ਅਤੇ ਮੈਂ ਵੀ ਤਿਆਰ ਹਾਂ, ਤੁਸੀਂ ਸੁਣਨ ਵਾਸਤੇ ਵੀ ਤਿਆਰ ਹੀ ਬੈਠੇ ਹੋਵੋਗੇ, ਹੈ ਨਾ। ਅਤੇ ਲਓ, ਮੈਂ ਤੁਹਾਨੂੰ ਅੱਜ ਜਿਹੜਾ ਗੀਤ ਸੁਣਾਉਂਗੀ, ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਹੈ। ਅਤੇ ਜਿਹੜਾ ਨੁਕਤਾ ਪਾਉਂਗੀ, ਉਹ ਤੁਸੀਂ ਲੰਮੀ ਉਮਰ ਭਰਪੂਰ, ਕਹਿੰਦੇ ਤਾਕਤ ਲਓ ਅਤੇ ਲੰਮੀ ਉਮਰ ਜਿਉ। ਅਤੇ ਉਹ ਮੈਂ ਮਹਾਂਪੁਰਸ਼ਾਂ ਦਾ ਦੱਸਿਆ ਹੋਇਆ ਤੁਹਾਨੂੰ ਇੱਕ ਟੌਨਕ, ਮਹਾਂ ਟੌਨਕ ਦੱਸੂ, ਉਹ ਤੁਸੀਂ ਆਪੇ ਹੀ ਬਣਾ ਕੇ ਲੈਣਾ ਅਤੇ ਤੁਹਾਡਾ ਕੋਈ ਪੈਸਾ ਨਹੀਂ ਲੱਗਣਾ, ਘਰੇ ਹੀ ਬਣਾਉਣਾ। ਅਤੇ ਉਹ ਮੈਂ ਇਸ ਗੀਤ ਤੋਂ ਬਾਅਦ ਦੱਸੂੰਗੀ। ਅਤੇ ਇੱਕ ਵੀਰ ਨੇ ਮੈਨੂੰ ਹੁਣ ਫੋਨ 'ਤੇ ਇਹਦੇ ਦੱਸਿਆ, ਕਮੈਂਟ ਕੀਤਾ ਵੀ ਅਸੀਂ ਸੁਰਮਾ ਕਿਵੇਂ ਮੰਗਾਈਏ। ਜਿਹੜਾ ਤੁਸੀਂ ਸੁਰਮਾ ਮੰਗਾਉਣਾ, ਉਹ ਤੁਸੀਂ ਮੈਨੂੰ ਇਸੇ ਮੇਰੇ ਨੰਬਰ 'ਤੇ ਗੂਗਲ ਪੇ ਪੈਸੇ ਕਰ ਦਿਓ ਅਤੇ ਇਸੇ 'ਤੇ ਆਪਣਾ ਐਡਰੈਸ ਪਾ ਦਿਓ ਅਤੇ ਔਨਲਾਈਨ ਤੁਹਾਨੂੰ ਘਰੇ ਪਹੁੰਚ ਜੂਗਾ। ਇਸ ਸ਼ੀਸ਼ੀ ਦੀ, ਇੱਕ ਸ਼ੀਸ਼ੀ ਦੀ ਮਤਲਬ ਕੀਮਤ ਸਿਰਫ 50 ਰੁਪਏ ਹੈ। ਉਹ ਤੁਸੀਂ 5-10 ਸ਼ੀਸ਼ੀਆਂ ਜ਼ਰੂਰ ਮੰਗਵਾ ਲਓ, 5-7, ਹੈ ਨਾ, ਤਾਂ ਕਿਉਂਕਿ ਫਿਰ ਜਿਹੜਾ ਮੈਂ ਉਹ ਲਊਂਗੀ ਕੋਰੀਅਰ ਕਰਨ ਦੇ ਪੈਸੇ, ਉਹ ਫਿਰ ਮੈਂ 10 ਸ਼ੀਸ਼ਿਆਂ ਤੱਕ 100 ਰੁਪਏ ਤੁਹਾਡਾ ਲੱਗੂਗਾ। ਜੇ ਇੱਕ ਮੰਗਾਓ, ਜੇ ਕਿਉਂਕਿ ਮੰਗਾਉਣੀਆਂ ਤੁਹਾਨੂੰ ਫਿਰ ਵੀ ਪੈਣੀਆਂ ਨੇ, ਇਸ ਕਰਕੇ ਮੈਂ ਕਹਿੰਦੀ ਹਾਂ ਵੀ ਪਹਿਲਾਂ ਵੀ ਤੁਸੀਂ 5-7 ਪਹਿਲਾਂ ਮੰਗਵਾ ਲਿਆ ਕਰੋ, ਹੈ ਨਾ। ਉਹ ਜਦੋਂ ਤੁਸੀਂ ਉਹ ਪਾਓਗੇ, ਇੱਕ ਸਾਲ ਦਾ ਤੁਹਾਨੂੰ ਪਾਉਣਾ ਹੀ ਪਾਉਣਾ ਪਊਗਾ, ਹੈ ਨਾ। ਅਤੇ ਆਰਾਮ ਤਾਂ ਪਹਿਲੇ ਦਿਨ ਤੋਂ ਜਦੋਂ ਪਾਓਗੇ, ਉਸੇ ਵਕਤ ਤੁਹਾਨੂੰ ਫਰਕ ਦੱਸੂਗਾ ਸੁਰਮਾ। ਉਹ ਮੈਂ ਹੁਣ ਜਦੋਂ ਤੁਸੀਂ ਮੇਰੇ ਤੋਂ ਸੁਰਮਾ ਮੰਗਾਓਗੇ, ਉਹਦੇ ਸਾਰੇ ਫਾਇਦੇ, ਕਿਵੇਂ ਪਾਉਣਾ, ਕਿਵੇਂ ਕਰਨਾ, ਤੁਹਾਨੂੰ ਸਾਰਾ ਦੱਸੂੰਗੀ। ਅਤੇ ਮੇਰੇ ਇਸੇ ਨੰਬਰ 'ਤੇ ਤੁਸੀਂ ਮੈਨੂੰ ਗੂਗਲ ਪੇ ਕਰ ਸਕਦੇ ਹੋ, ਇਸੇ 'ਤੇ ਆਪਣਾ ਐਡਰੈਸ ਭੇਜ ਦਿਓ ਅਤੇ ਇਸ ਤਰ੍ਹਾਂ ਸਾਰਿਆਂ ਕੋਲ ਪਹੁੰਚ ਹੀ ਜਾਂਦਾ, ਸਾਰੇ ਕਿਤੇ ਫਾਰਨ ਵੀ ਜਾਂਦਾ, ਇੱਥੇ ਸਾਰੇ ਆਪਣੇ ਪੰਜਾਬ ਦਾ ਸਾਰੇ ਕਿਤੇ ਜਾਂਦਾ ਹੀ, ਜਦੋਂ ਬਾਹਰ ਵੀ ਜਾਂਦਾ, ਹੈ ਨਾ। ਅਤੇ ਉਹ ਮੈਂ ਤਾਂ ਇੱਕ ਨੁਕਤਾ ਹੀ ਪਾ ਦੇਣਾ ਸੀ, ਪਰ ਫਿਰ ਮੇਰੇ ਨੂੰ ਇਹ ਸੰਕਲਪ ਕਰਾ ਤਾ, ਕਹਿੰਦੇ ਵੀ ਲੋਕਾਂ ਨੇ ਮੁਫਤ ਵਾਲੀ ਚੀਜ਼ ਵੀ ਨਹੀਂ ਵਰਤਣੀ, ਉਹ ਥੋੜ੍ਹਾ ਲੱਗਦਾ। ਜੇ ਤੁਸੀਂ ਐਂ ਪਾ ਕੇ ਸਿੱਟਣਾ ਤਾਂ ਫਿਰ ਪੈਸੇ ਵੀ ਨਾ ਖਰਾਬ ਕਰੋ, ਕਿਉਂਕਿ ਮਾੜਾ ਜਿਹਾ ਲੱਗੂਗਾ, ਕਿਸੇ ਦੇ ਘੱਟ ਲੱਗਦਾ, ਕਿਸੇ ਦੇ ਵੱਧ ਲੱਗਦਾ, ਪਰ ਨਿਗਾਹ ਸਹੀ ਕਰ ਦਿੰਦਾ, ਐਨਕ ਲਾ ਦਿੰਦਾ, ਹੈ ਨਾ। ਹੈ ਉਹ ਮਾਮੂਲੀ ਸਵਾਹ ਦੀ ਚੁੰਡੀ ਹੋਈ ਹੈ ਮੇਰੇ ਕੋਲ ਤਾਂ ਬਸ। ਹਾਂ, ਮੈਂ ਤਾਂ ਸਿੱਧੀ ਸਾਦੀ ਹਾਂ, ਸਿੱਧੀਆਂ ਸਾਦੀਆਂ ਗੱਲਾਂ ਕਰਦੀ ਹਾਂ, ਮਹਾਂਪੁਰਸ਼ਾਂ ਨੇ ਦੱਸੀਆਂ ਗੱਲਾਂ ਤੁਹਾਨੂੰ ਦੱਸਦੀ ਹਾਂ। ਅਤੇ ਲਓ, ਹੁਣ ਤੁਸੀਂ ਆ ਜਾਓ ਪਹਿਲਾਂ ਆਪਣੇ ਗੀਤ ਵੱਲ, ਫਿਰ ਆਪਾਂ ਆਵਾਂਗੇ ਤੰਦਰੁਸਤੀ ਵੱਲ, ਹੈ ਨਾ। ਲੈ ਸੁਣੋ, ਮੇਰੇ ਗੀਤ ਨੂੰ ਅਖੀਰ ਤੱਕ ਸੁਣਿਆ ਕਰੋ, ਫਿਰ ਹੀ ਤੁਹਾਨੂੰ ਸਾਰੀ ਸਮਝ ਆਊਗੀ ਨਾ। ਲਓ, ਤੁਸੀਂ ਇਹ ਗੀਤ ਸ਼ਾਇਦ ਪਹਿਲਾਂ ਨਹੀਂ ਵੀ ਸੁਣਿਆ ਹੋਣਾ ਜਾਂ ਇਸ ਤਰਜ਼ 'ਚ ਨਹੀਂ ਸੁਣਿਆ ਹੋਣਾ, ਹੈ ਨਾ। ਅਤੇ ਲਓ ਸੁਣੋ ਹੁਣ ਫਿਰ ਮੈਥੋਂ ਇਹ ਗੀਤ।
ਕਲਯੁਗ ਨੇ ਘੇਰਾ ਪਾ ਲਿਆ ਨੀ ਮੇਰੇ ਹਾਣ ਦੀਓ, ਥੋਨੂੰ ਕੋਈ ਨਾ ਕਹੇ ਰਕਾਨਾਂ। ਹੁਣ ਦੇਖੋ ਕੁੜੀਆਂ ਨੇ ਨੀ ਮੇਰੇ ਹਾਣ ਦੀਓ, ਭੇਸ ਬਣਾਇਆ ਮਰਦਾਨਾ। ਕਲਯੁਗ ਛਾ ਗਿਆ ਨੀ ਅੜੀਓ, ਦੇਖੋ ਬਦਲ ਗਿਆ ਨੀ ਜ਼ਮਾਨਾ। ਰੀਤ ਰਿਵਾਜ ਸਭ ਕੁਝ ਹਟਣਾ, ਬੰਦ ਹੋ ਜਾਊ ਨਹਾਈ ਧੋਈ ਵਟਣਾ। ਨਾ ਸੁਰਮਾ ਨਾ ਕੋਈ ਸਿਹਰਾ, ਨਾ ਬੰਨ੍ਹਣਾ ਕਿਸੇ ਨੇ ਨੀ ਗਾਨਾ। ਕਲਯੁਗ ਨੇ ਘੇਰਾ ਪਾ ਲਿਆ ਨੀ ਅੜੀਓ, ਦੇਖੋ ਬਦਲ ਗਿਆ ਨੀ ਜ਼ਮਾਨਾ। ਨਾ ਕੋਈ ਵਿਚੋਲੇ, ਨਾ ਕੋਈ ਛਾਪਾਂ, ਨਾ ਵੇਖਣੀਆਂ ਜਾਤਾਂ ਪਾਤਾਂ। ਸਾਰੀ ਦੁਨੀਆ ਇੱਕ ਹੋ ਜਾਣੀ, ਨਾ ਤਾਨਾ ਨਾ ਮਿਹਣਾ ਨਾ ਤਾਨਾ। ਕਲਯੁਗ ਨੇ ਘੇਰਾ ਪਾ ਲਿਆ ਨੀ ਅੜੀਓ, ਦੇਖੋ ਬਦਲ ਗਿਆ ਨੀ ਜ਼ਮਾਨਾ। ਸ਼ਾਦੀ ਨਾ ਹੋਣੀ ਬਹੁਤੀ ਮਹਿੰਗੀ, ਨਾ ਹੱਥਾਂ ਤੇ ਲਾਉਣੀ ਮਹਿੰਦੀ, ਨਾ ਬਾਪੂ ਨੇ ਪੈਸੇ ਨੀ ਸੁੱਟਣੇ, ਡੋਲੀ ਉੱਤੋਂ ਇੱਕ ਆਨਾ। ਕਲਯੁਗ ਨੇ ਘੇਰਾ ਪਾ ਲਿਆ ਨੀ ਅੜੀਓ, ਦੇਖੋ ਬਦਲ ਗਿਆ ਨੀ ਜ਼ਮਾਨਾ। ਸਭ ਲੋਕਾਂ ਨੇ ਤੰਗ ਹੋ ਜਾਣਾ, ਪਿਓ ਤੋਂ ਪੁੱਤਰਾਂ ਨੇ ਅੱਡ ਹੋ ਜਾਣਾ। ਸ਼ਰਮਸਾਰ ਨਾ ਰਹਿਣੀ ਏਥੇ, ਹੋ ਜਾਊ ਜੱਗ ਮਸਤਾਨਾ। ਕਲਯੁਗ ਨੇ ਘੇਰਾ ਪਾ ਲਿਆ ਨੀ ਅੜੀਓ, ਦੇਖੋ ਬਦਲ ਗਿਆ ਨੀ ਜ਼ਮਾਨਾ। ਵਿਗੜ ਗਿਆ ਲੋਕਾਂ ਦਾ ਹਾਲ, ਲਾੜੇ ਦੇ ਨਾਲ ਨੀ ਹੋਣਾ ਸਰਵਾਲਾ। ਗੀਤ ਸੁਣਾਉਂਦਾ ਏ ਬਾਬਾ ਨੀ ਕਾਪਾ, ਨਾ ਹੱਥੀਂ ਕਿਰਪਾਨ। ਕਲਯੁਗ ਨੇ ਘੇਰਾ ਪਾ ਲਿਆ ਨੀ ਅੜੀਓ, ਦੇਖੋ ਬਦਲ ਗਿਆ ਨੀ ਜ਼ਮਾਨਾ। ਲਓ ਜੀ, ਗੀਤ ਹੋਇਆ ਪੂਰਾ। ਤੇ ਜਿਵੇਂ ਜਿਵੇਂ ਹੁਣ ਸਮਾਂ ਕਰਵਟਾਂ ਲੈ ਰਿਹਾ, ਉਸ ਤਰ੍ਹਾਂ ਦਾ ਇਹ ਬਾਬੇ ਨੇ ਗੀਤ ਲਿਖਤਾ ਤੇ ਮੈਂ ਤੁਹਾਨੂੰ ਇਹ ਲੰਬੀ ਹੇਕ 'ਚ ਪਾ ਕੇ ਸੁਣਾਤਾ, ਹੈ ਨਾ। ਤੇ ਦੱਸਿਓ ਤੁਹਾਨੂੰ ਮੇਰਾ ਇਹ ਗੀਤ ਕਿਹੋ ਜਿਹਾ ਲਿਖਿਆ। ਬਾਬੇ ਨੇ ਤਾਂ ਕਮਾਲ ਕਰਤੀ, ਸਾਰੀਆਂ ਸੱਚਾਈਆਂ ਜਿਵੇਂ ਜਿਵੇਂ ਹੋ ਰਹੀਆਂ ਸਾਰੀਆਂ ਉਸ ਤਰ੍ਹਾਂ ਹੀ ਲਿਖੀਆਂ ਨੇ, ਹੈ ਨਾ। ਤੇ ਲੋ, ਕਮੈਂਟ ਕਰਕੇ ਦੱਸਿਓ ਤੁਹਾਨੂੰ ਮੇਰਾ ਇਹ ਗੀਤ ਕਿਹੋ ਜਿਹਾ ਲੱਗਾ। ਜੇ ਮੇਰੇ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਚਲੋ ਹੁਣ ਆ ਜਾਓ ਤੁਸੀਂ ਉਸ ਮਹਾ ਟੌਨਕ ਵੱਲ, ਲੰਮੀ ਉਮਰ ਤੇ ਭਰਪੂਰ ਜ਼ਿੰਦਗੀ ਜਿਉ। ਤੇ ਉਹ ਕੀ ਹੈ ਮਹਾ ਟਾਨਕ? ਤੇ ਕਹਿੰਦੇ ਵੀ ਤੁਸੀਂ ਆਪਕਾ ਲੰਬੀ ਉਮਰ ਤੁਹਾਡੀ ਕਰਨ ਲਈ ਇਹ ਟੌਨਕ ਪੀਓ, ਸਵੇਰੇ ਖਾਲੀ ਪੇਟ ਪੀਓ। ਤੇ ਤੁਹਾਡੀ ਕਹਿੰਦੀ ਜਿਹੜੀ ਹੈਗੀ ਆ ਪੇਟ ਵੀ ਟਣਾ ਟਨ ਹੋਊਗਾ, ਗੋਡੇ ਵੀ ਟਣਾ ਟਨ, ਤੇ ਸਸਤੀ ਔਰ ਸਵਰਨ ਭਸਮ ਤੋਂ ਵੀ ਇਹ ਜ਼ਿਆਦਾ ਹਿਤਕਾਰੀ ਹੈ ਟੌਨਕ। ਗੋਡਿਆਂ ਦੀ ਤਕਲੀਫ ਬੁਢਾਪੇ 'ਚ ਨਹੀਂ ਹੋਊਗੀ। ਜਿਸ ਨੂੰ ਕਮਜ਼ੋਰੀ ਲੱਗਦੀ ਹੈ, ਉਹ ਇਸ ਰਸਾਇਣ ਨੂੰ ਬਣਾਉਣ ਦੀ ਤਰਕੀਬ ਸਿੱਖ ਲਓ। ਕੀ ਹੈ ਇਹ? ਕਹਿੰਦੇ 1 ਲੀਟਰ ਪਾਣੀ ਦੇ ਵਿੱਚ 50 ਗ੍ਰਾਮ ਲੋਹੇ ਦਾ ਟੁਕੜਾ ਪਾ ਲਓ। ਲੋਹੇ ਦਾ ਟੁਕੜਾ ਤੁਹਾਨੂੰ ਪਿਆ ਜੇ ਨੇ ਮੇਖਾਂ ਨੇ 50 ਗ੍ਰਾਮ ਤਾਂ ਘੱਟੋ ਘੱਟ, ਕੋਈ ਲੋਹੇ ਦੀ ਕਟੋਰੀ ਪਈ ਆ ਘਰੇ, ਉਹ ਇੱਕ 50 ਗ੍ਰਾਮ ਲੋਹੇ ਦਾ ਟੁਕੜਾ ਲੈ ਲਿਆ ਤੁਸੀਂ ਤੇ ਉਹਨੂੰ 1 ਕਿੱਲੋ ਪਾਣੀ ਵਿੱਚ ਤੁਸੀਂ ਉਬਲਣਾ ਧਰ ਦਿਓ, ਹੈਂ। ਇਹਦੇ ਨਾਲ ਨਾਲ ਤਾਂ ਜਿਹੜੀ ਉਹ ਕਹਿੰਦੇ ਨੇ ਵੀ ਤੁਹਾਡਾ ਲੋਹ ਤੱਤ ਪੂਰਾ ਹੋ ਜੂ, ਨਾਲੇ ਕੈਲਸ਼ੀਅਮ ਪੂਰਾ ਹੋ ਜੂਗਾ, ਹੈ ਨਾ। ਤੇ ਉਹ ਫਿਰ ਤੁਸੀਂ ਉਹਨੂੰ, ਕਈਆਂ ਔਰਤਾਂ ਨੂੰ ਇਹ ਤਕਲੀਫ ਗੋਡਿਆਂ ਦੀ, ਹੈ ਨਾ, ਇਹ ਮਾਸਿਕ ਧਰਮ ਦੀ ਤਕਲੀਫ ਨਾਲ ਵੀ ਉਹਨਾਂ ਨੂੰ ਹੋਣ ਲੱਗ ਜਾਂਦੀ ਹੈ ਜਨਾਨੀਆਂ ਨੂੰ, ਤੇ ਉਹਨਾਂ ਵਾਸਤੇ ਵੀ ਇਹ ਆਦਮੀਆਂ ਨਾਲੋਂ ਜ਼ਿਆਦਾ ਤਕਲੀਫ ਔਰਤਾਂ ਨੂੰ ਹੁੰਦੀ ਹੈ, ਉਹਨਾਂ ਵਾਸਤੇ ਵੀ ਇਹ ਟੌਨਕ ਬਹੁਤ ਹਿਤਕਾਰੀ ਹੈ, ਹੈ ਨਾ। ਤਾਂ ਤੁਸੀਂ ਉਹ ਜਦੋਂ ਜਾਂ ਤਾਂ ਦੁੱਧ ਗਰਮ ਕਰਦੇ ਹੋ, ਉਹਦੇ ਵਿੱਚ ਵੀ ਸਿੱਟ ਲਿਆ, ਹੈ ਨਾ, ਦੁੱਧ ਪੀਂਦੇ ਹੋ ਤਾਂ ਉਹ ਦੁੱਧ ਵੀ ਪੀ ਲਓ, ਨਾਲੇ ਤੁਹਾਡਾ ਕੈਲਸ਼ੀਅਮ ਮਤਲਬ ਪੂਰਾ ਹੋ ਜੂ, ਨਾਲੇ ਉਹ ਤੁਹਾਡਾ ਜਿਹੜਾ ਲੋਹ ਤੱਤ ਪੂਰਾ ਹੋ ਜੂਗਾ। ਇਹ ਤੁਸੀਂ ਸਵੇਰੇ ਉਬਾਲ ਕੇ ਪੀ ਲਿਆ ਤਾਂ ਇਹ ਸਵੇਰੇ ਖਾਲੀ ਪੇਟ ਹੀ ਪੀ ਲਓ, ਠੀਕ ਹੈ। ਇਹ ਤਾਂ ਹੋ ਗਿਆ ਜਿਹਦੇ ਵਿੱਚ ਮਤਲਬ ਜੇ ਤੁਹਾਨੂੰ ਮਤਲਬ ਗੋਡਿਆਂ ਦੀ ਤਕਲੀਫ ਹੈ, ਹੈਂ। ਤੇ ਜੇ ਦਿਮਾਗ ਦੀ ਕਮਜ਼ੋਰੀ ਹੈ ਤਾਂ ਦਿਮਾਗ ਦੀ ਕਮਜ਼ੋਰੀ ਵਾਸਤੇ ਤੁਸੀਂ ਕੀ ਕਰਨਾ? ਤਾਂ ਤਾਂਬਾ ਲੈ ਲਓ, ਹੈ ਨਾ। ਤਾਂਬੇ ਦਾ ਕੋਈ ਤੁਹਾਡੇ ਕੋਲੇ ਇਹ 50 ਗ੍ਰਾਮ ਤਾਂਬਾ, ਹੈ ਨਾ, ਜਾਂ ਕੋਈ ਤਾਂਬੇ ਦਾ ਕੜਾ ਪਿਆ ਜਾਂ ਕੋਈ ਤਾਂਬੇ ਦਾ ਬਰਤਨ ਪਿਆ, ਉਹ ਵੀ ਤੁਸੀਂ ਇਹ ਪਾਣੀ ਦੇ ਵਿੱਚ 1 ਕਿੱਲੋ ਪਾਣੀ ਪਾ ਲਓ ਤੇ ਜਦੋਂ ਪਾਣੀ ਅੱਧਾ ਰਹਿ ਜੇ, ਅੱਧੇ ਤੋਂ ਥੋੜ੍ਹਾ ਮੋਟਾ ਘੱਟ ਜੇ, ਚਲੋ ਆਪਾਂ ਤੋਂ ਕਿਹੜਾ ਮਿਣਿਆ ਜਾਂਦਾ ਉਹਦੇ 'ਚ, ਉਹ ਤੁਸੀਂ ਥੋੜ੍ਹਾ ਮੋਟਾ ਇੱਧਰ ਉੱਧਰ ਹੋ ਜਾਂਦਾ, ਕੋਈ ਗੱਲ ਨਹੀਂ, ਤਾਂ ਉਹ ਤੁਸੀਂ ਪੀਓ ਤੇ ਦਿਮਾਗ ਦੀ ਕਮਜ਼ੋਰੀ ਬੱਚਿਆਂ ਨੂੰ ਪਿਆਓ ਕਰਕੇ ਇਹ, ਪਰ ਲੱਗ ਜਾਣਗੇ 3-4 ਮਹੀਨੇ। ਇਹ ਐਂ ਹੈ ਨਹੀਂ ਵੀ ਛੂਹ ਮੰਤਰ ਹੈ ਨਾ, ਤੇ ਦਵਾਈਆਂ ਵੀ ਤਾਂ ਆਪਾਂ ਖਾਂਦੇ ਹਾਂ, ਇਹ ਚੀਜ਼ ਘਰੇ ਕਰਕੇ ਤੇ ਪੀ ਲਓ। ਤੇ ਇਹ ਹਰ ਰੋਜ਼ ਖਾਲੀ ਪੇਟ ਪੀਣਾ ਹੈ। ਜੇ ਪੇਟ ਦੀ ਤਕਲੀਫ ਹੈ, ਜਿਵੇਂ ਕਿਡਨੀ ਜਾਂ ਲੀਵਰ ਹੈ ਨਾ, ਇਹਦੀ ਤਕਲੀਫ ਹੈ, ਤਾਂ ਕੀ ਕਰਨਾ ਹੈ? ਤਾਂ 50 ਗ੍ਰਾਮ ਚਾਂਦੀ, ਤੁਹਾਡੇ ਕੋਲ ਝਾਂਜਰਾਂ ਹੋਣਗੀਆਂ ਚਾਂਦੀ ਦੀਆਂ, ਕੋਈ ਕੜਾ ਹੁੰਦਾ ਨਾ, ਵੱਧ ਹੋਊ ਤਾਂ ਕੀ ਹੈ ਵੀ 50 ਗ੍ਰਾਮ ਤਾਂ ਘੱਟੋ ਘੱਟ ਹੋਏ, 50 ਗ੍ਰਾਮ ਹੀ ਲੋਹਾ ਨਾ, ਲੋਹੇ ਦਾ ਟੁਕੜਾ, 50 ਗ੍ਰਾਮ ਹੀ ਤਾਂਬਾ, ਇਹ ਤਿੰਨੇ ਚੀਜ਼ਾਂ ਤੇ ਵੱਧ ਘੱਟ ਹੈ ਤਾਂ ਪਾ ਲਓ, ਨਹੀਂ ਤਾਂ 50 ਗ੍ਰਾਮ ਤੋਂ ਮਤਲਬ ਮੇਰਾ ਮਤਲਬ ਘੱਟ ਨਾ ਹੋਵੇ। ਇਹਨੇ ਤਿੰਨਾਂ ਚੀਜ਼ਾਂ ਨੂੰ ਵੀ ਪਾਣੀ 'ਚ ਉਬਾਲੋ। ਇਹ ਲੀਟਰ ਤੋਂ ਵੀ ਅੱਧਾ ਜਦੋਂ ਪਾਣੀ ਰਹਿ ਜੂ ਤਾਂ ਸਵੇਰੇ ਖਾਲੀ ਪੇਟ ਪੀਓ, ਤਾਂ ਦਿਮਾਗ ਵੀ ਟਾਣਾ ਟਣ, ਗੋਡੇ ਵੀ ਟਾਣਾ ਟਣ, ਕਿਡਨੀ ਵੀ ਟਾਣਾ ਟਣ।
ਇਹ ਹੋ ਜਾਵੇਗੀ, ਹੈ ਨਾ। ਜੇ ਵੱਡੀ ਉਮਰ ਜਿਉਣਾ ਚਾਹੁੰਦੇ ਹੋ, ਕਹਿੰਦੇ ਵੀ ਹੋਰ ਵੀ ਵਧੀਆ ਬਣ ਜੇ, ਫਿਰ ਸਵਰਨ ਭਸਮ ਵੀ ਬਣ ਜੇ, ਤਾਂ ਆਪਾਂ ਕੀ ਕਹਿਣਾ, ਕੀ ਕਰਨਾ? ਤਾਂ ਸੋਨੇ ਦਾ ਪਾਣੀ ਊਂ ਤਾਂ ਆਪਾਂ ਲੈ ਨਹੀਂ ਸਕਦੇ, ਸਵਰਨ ਭਸਮ ਇੰਨੀ ਮਹਿੰਗੀ ਹੈ, ਹੈ ਨਾ। ਤਾਂ ਤੁਸੀਂ ਇਵੇਂ ਜਿੱਕਰੀ ਵੀ 50 ਗ੍ਰਾਮ ਸੋਨਾ, 50 ਗ੍ਰਾਮ ਲੋਹਾ, 50 ਗ੍ਰਾਮ ਤਾਂਬਾ, 50 ਗ੍ਰਾਮ ਚਾਂਦੀ, ਇਹ ਚਾਰੇ ਚੀਜ਼ਾਂ ਪਾਉਣੀਆਂ ਨੇ। ਹੁਣ ਆਪਾਂ ਕਹਿੰਦੇ 50 ਗ੍ਰਾਮ ਹਰੇਕ ਕੋਲੇ ਸੋਨਾ ਨਹੀਂ ਹੁੰਦਾ। ਚਲੋ ਕੋਈ ਮੁੰਦਰੀ, ਕੋਈ ਚੂੜੀ, ਕੋਈ ਛਾਂਪ, ਇਹ ਜਿਵੇਂ ਉਹ ਤਿੰਨੇ ਚਾਰੇ ਚੀਜ਼ਾਂ ਉਹ ਪਾਤੀਆਂ ਤਿੰਨੇ, ਚੌਥੀ ਇਹ ਪਾਤਾ ਵਿੱਚ, 1 ਲੀਟਰ ਪਾਣੀ ਆਪਾਂ ਧਰ ਲਿਆ। ਅਤੇ ਇਹਦਾ ਜੇ ਤੁਸੀਂ ਕਹੋ ਸੋਨੇ ਦਾ ਕੁਛ ਘੱਟ ਜੂ, ਕੁਛ ਨਹੀਂ ਘਟਣਾ, ਹੈ ਨਾ। ਜੇ ਤੁਹਾਡੇ ਕੋਲ ਆਪਦੇ ਨਹੀਂ, ਕਿਸੇ ਭੈਣ ਭਾਈ ਕੋਲੇ ਹੈਗੇ ਆ, ਉਹਨਾਂ ਨੂੰ ਕਹਦੇ ਭਾਈ ਤੇਰੇ ਘਰੇ ਉਬਾਲ ਕੇ ਪਿਆ ਦੇ ਮੈਨੂੰ ਤਾਂ, ਹਾਂ ਤੇਰਾ ਸੋਨਾ ਵੀ ਇੱਥੇ ਤੂੰ ਕੱਢ ਲਈ, ਇਹਦਾ ਕੁਛ ਨਹੀਂ ਘਟਦਾ ਹੈਗਾ। ਅਤੇ ਉਹ ਇੰਨੀ ਤਾਕਤ ਵਾਲੀ ਹੋ ਜੂਗਾ ਉਹ ਪਾਣੀ, ਅਤੇ ਫਿਰ ਉਹਦੇ ਨਾਲ ਤੁਹਾਡਾ ਲੰਮੀ ਉਮਰ ਜਿਉਂਗੇ, ਉਹ ਗੋਡੇ, ਕਿਡਨੀ, ਦਿਮਾਗ ਅਤੇ ਆਪਣਾ ਲੰਮੀ ਉਮਰ ਜਿਉਂਗੇ, ਮਹਾਂ ਟੌਨਕ ਬਣ ਜੂ। ਊਂ ਇਹ ਕਿਤੋਂ ਮਿਲਦਾ ਨਹੀਂ, ਐਂ ਬਣਾ ਕੇ ਤੁਸੀਂ ਪੀਓ। ਇਹ ਮੇਰੇ ਸਤਿਗੁਰਦੇਵ ਨੇ ਦੱਸਿਆ ਅਤੇ ਅਸੀਂ ਘਰੇ ਆਪ ਬਣਾ ਕੇ ਪੀਤਾ ਅਤੇ ਕੋਈ ਉਹ ਨਹੀਂ ਹੋਇਆ, ਵਧੀਆ ਸਾਰੇ ਠੀਕ ਠਾਕ। ਮੇਰੀ ਐਡੀ ਵੱਡੀ ਉਮਰ ਹੈ, ਮੇਰਾ ਕੋਈ ਗੋਡਾ ਗਿੱਟਾ ਨਹੀਂ ਦੁਖਦਾ, ਨਹੀਂ ਦੁਖਦਾ, ਮੈਂ ਬਿਲਕੁਲ ਤੰਦਰੁਸਤ ਹਾਂ। ਅਤੇ ਇਹ ਤੁਸੀਂ ਜੇ ਮੈਂ ਤਾਂ ਦੱਸਣਾ ਕਰਕੇ, ਜੇ ਤੁਸੀਂ ਕਰ ਸਕਦੇ ਹੋ ਤਾਂ ਇਹਨੂੰ ਜ਼ਰੂਰ ਲਿਖ ਲਿਓ ਹੁਣ ਅਤੇ ਪੀਓ, ਹੈ ਨਾ। ਲੱਗ ਜਾਣਗੇ 3-4 ਮਹੀਨੇ, ਐਂ ਤਾਂ ਹੈ ਨਹੀਂ ਵੀ 2 ਦਿਨ ਪੀ ਕੇ ਹਟ ਗਏ, ਹੈ ਨਾ। ਅਤੇ ਬਾਕੀ ਤੁਸੀਂ ਜਿਹੜਾ ਉਹ ਸੁਰਮਾ ਵੀਰ ਨੇ ਮੰਗਾਇਆ, ਉਹ ਮੈਂ ਤੁਹਾਨੂੰ ਦੱਸਤਾ। ਜਦੋਂ ਤੁਸੀਂ ਮੈਥੋਂ ਮੰਗਾਓਗੇ ਇਸੇ ਫਿਰ ਮੈਂ ਤੁਹਾਨੂੰ ਦੱਸ ਦੂੰਗੀ ਵੀ ਭਾਈ ਇਸ ਤਰ੍ਹਾਂ ਉਹ 'ਤੇ ਤੁਸੀਂ ਲੈ ਪਾਉਣਾ। ਪਾਉਣਾ ਕਿ ਦੱਸ ਵੀ ਹੁਣ ਵੀ ਦਿੰਦੀ ਹਾਂ, ਜੇ ਕਿਸੇ ਨੇ ਹੋਰ ਵੀ ਮੰਗਾਉਣਾ ਹੋ। ਇਹਨੂੰ ਸਵੇਰੇ ਜਦੋਂ ਤੁਹਾਡੇ ਕੋਲ ਪਹੁੰਚੂਗਾ ਸੁਰਮਾ, ਉਹਦੀ ਤੁਸੀਂ ਜਦੋਂ ਅੱਖਾਂ 'ਚ ਪਾਉਂਗੇ, ਉਹ ਥੋੜ੍ਹਾ ਲੱਗੂਗਾ, ਫਿਰ ਪਾਣੀ ਪੂਣੀ ਨਿਕਲੂ। ਕਈਆਂ ਦੇ ਗਿੱਡ ਨਿਕਲਦੀ ਆ, ਕਈਆਂ ਦੇ ਜਾਲੇ ਨਿਕਲਦੇ ਨੇ, ਕਈਆਂ 2-4 ਦਿਨ ਬਾਅਦ ਨਿਕਲਦੇ ਨੇ, ਹੈ ਨਾ। ਫਿਰ ਤੁਸੀਂ ਜਦੋਂ ਉਹਨੂੰ ਸੁਰਮੇ ਨੂੰ ਜਦੋਂ ਸਵੇਰੇ ਉੱਠ ਕੇ ਪਾਉਣਾ, ਉਦੋਂ ਜਿਹੜਾ ਬਾਸੀ ਥੁੱਕ ਹੈ ਉਹ ਸੁਰਮਚੂ ਮੈਂ ਨਾਲ ਭੇਜੂੰ, ਸੁਰਮਚੂ ਗਿੱਲਾ ਕਰਕੇ ਉਹਦੇ ਨਾਲ ਸੁਰਮਾ ਪਾ ਕੇ ਪਾਓ, ਹੈ ਨਾ। ਅਤੇ ਜੇ ਇਕੱਲਾ ਵੀ ਥੁੱਕ ਤੁਸੀਂ ਪਾਓਗੇ ਤਾਂ ਵੀ ਤੁਹਾਡੀ ਨਿਗਾਹ ਠੀਕ ਹੋ ਜੂਗੀ। ਇਹ ਤਾਂ ਸੋਨੇ 'ਤੇ ਸੁਹਾਗਾ ਹੈ ਨਾ। ਉਹ ਸੁਰਮਾ ਸੁੱਕਾ, ਨਾ ਉਹਦੀ ਕੋਈ ਡੇਟ ਲੰਘਣੀ ਹੈ, ਸੁਆਹ ਦੀ ਚੁੰਡੀ ਹੈ, ਮੈਂ ਤਾਂ ਇਹੀ ਬਣਾਇਆ ਹੋਇਆ, ਮਹਾਂਪੁਰਸ਼ਾਂ ਦੱਸਿਆ ਹੋਇਆ। ਅਤੇ ਤੁਸੀਂ ਉਹਨੂੰ ਪਾਇਓ ਅਤੇ ਭਲੀ ਕਰੂਗਾ ਪਰਮਾਤਮਾ। ਅਤੇ ਇਹਦੇ 'ਤੇ ਮੈਥੋਂ ਬਸ ਮੰਗਾ ਸਕਦੇ ਹੋ ਤੁਸੀਂ। ਲੈ ਹੁਣ ਦਿਓ ਮੈਨੂੰ ਛੁੱਟੀਆਂ, ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ।